Dhakoli ਖੇਤਰ ਦੀ ਗੁਲਮੋਹਰ ਟ੍ਰੈਂਡ ਸੁਸਾਇਟੀ ਦੀ ਰਹਿਣ ਵਾਲੀ ਦੁਰਗਾ ਸਿੰਘ ਬਿਸ਼ਟ, ਜੋ ਕਿ ਪੰਚਕੂਲਾ ਦੇ ਨਿੱਜੀ ਹਸਪਤਾਲ ਵਿੱਚ Nurse ਸੀ, ਦਾ ਡਿਊਟੀ ਤੋਂ ਪਰਤਣ ਤੋਂ ਬਾਅਦ ਉਸਦੇ ਪਤੀ ਕੈਲਾਸ਼ ਸਿੰਘ ਬਿਸ਼ਟ ਨੇ ਹੀ ਸ਼ਰਾਬ ਦੇ ਨਸ਼ੇ ਵਿੱਚ ਚਾਕੂ ਮਾਰ ਕੇ ਕਤਲ ਕਰ ਦਿੱਤਾ ਸੀ। ਦੋਸ਼ੀ ਪਤੀ ਨੂੰ Dhakoli ਪੁਲਿਸ ਨੇ ਗ੍ਰਿਫਤਾਰ ਕਰ ਉਸ ਨੂੰ ਅਦਾਲਤ ਵਿੱਚ ਪੇਸ਼ ਕਰ ਦੋ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ।
ਇਹ ਆਪਣਾ ਚੌਦਾਂ ਤਰੀਕ ਨੂੰ ਸ਼ਾਮ ਤਕਰੀਬਨ ਸੱਤ ਸਾਢੇ ਸੱਤ ਵਜੇ ਸਾਨੂੰ ਇੱਕ ਇੱਕ ਦੋ ਤੋਂ ਕਾਲ ਆਉਂਦੀ ਹੈ ਜੀ ਕਿ ਇੱਥੇ ਇੱਕ ਮਰਡਰ ਹੋ ਗਿਆ ਹੈ ਗੁਲਮੋਹਰ ਟ੍ਰੈਂਡ ਸੁਸਾਇਟੀ Dhakoli ਦੇ ਵਿੱਚ। ਤੇ ਸਾਡੇ ਜਿਹੜੇ ਡਿਊਟੀ ਅਫਸਰ ਸਾਹਿਬਾਨ ਤੇ ਅ, ਮੈਂ ਆਪਾਂ ਅਸੀਂ ਮੌਕੇ ਤੇ ਪਹੁੰਚਦੇ ਹਾਂ ਤੇ ਅਸੀਂ ਵੇਖਿਆ ਕਿ ਇੱਕ ਖੂਨ ਨਾਲ ਲੱਥਪੱਥ ਲਾਸ਼ ਜਿਹੜੀ ਹੈਗੀ ਹੈ ਅ, ਉੱਥੇ ਗੁਲਮੋਹਰ ਟ੍ਰੈਂਡ ਸੁਸਾਇਟੀ ਦੇ ਵਿੱਚ ਇੱਕ ਫਲੈਟ ਦੇ ਵਿੱਚ ਪਈ ਹੋਈ ਹੈ ਤੇ ਨਾਲ ਹੀ ਇੱਕ ਆਪਣਾ ਅ, ਆਪਣਾ ਬੰਦੇ ਖੜੇ ਖੜੇ ਹੋਏ ਨੇ, ਜੋ ਦੱਸਣ ਮੁਤਾਬਕ, ਆਲੇ ਦੁਆਲੇ ਦੇ ਦੱਸਣ ਮੁਤਾਬਕ, ਬੱਚਿਆਂ ਦੇ ਦੱਸਣ ਮੁਤਾਬਕ ਉਹ ਉਹਨਾਂ ਦੇ ਹਸਬੈਂਡ ਹੈਗੇ ਤੇ ਇਹਨਾਂ ਨੇ ਇਹਨਾਂ ਦਾ ਕਤਲ ਕੀਤਾ। ਤੇ ਅਸੀਂ ਮੌਕੇ ਤੇ ਫਿਰ ਸਾਰੇ ਆਲੇ ਦੁਆਲੇ ਦੇ ਪੁੱਛਿਆ ਆਪਣਾ ਸਾਰਿਆਂ ਨੂੰ। ਉਸ ਤੋਂ ਬਾਅਦ ਅਸੀਂ ਤੋਂ ਥੋੜ੍ਹੀ ਤਫਤੀਸ਼ ਕੀਤੀ ਤੇ ਜਿਹੜੇ ਹਸਬੈਂਡ ਸੀ ਜਿਨ੍ਹਾਂ ਤੇ ਇਲਜ਼ਾਮ ਲੱਗਿਆ, ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਲਿੱਤਾ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈ ਪੁਲਿਸ।
ਸਰ, ਹਸਬੈਂਡ ਦਾ ਨਾਮ ਕੀ?
ਹਸਬੈਂਡ ਦਾ ਨਾਂ ਜੀ ਕੈਲਾਸ਼ ਸਿੰਘ ਬਿਸ਼ਟ ਤੇ ਲੇਡੀ ਦਾ ਨਾਂ ਹੈਗਾ ਦੁਰਗਾ ਬਿਸ਼ਟ। ਅ, ਅ, ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਪੁਲਿਸ ਵਾਲੀ ਸੀਗੀ, ਜਿਹਦੇ ਵਿੱਚ ਅਸੀਂ ਮੌਕੇ ਤੇ ਫਿੰਗਰਪ੍ਰਿੰਟ ਐਕਸਪਰਟ ਜਿਹੜੇ ਉਹ ਬੁਲਾਏ ਕਿ ਜੇ ਕੋਈ ਵੈਪਨ ਇੱਦਾਂ ਦਾ ਆਪਣਾ ਸਾਨੂੰ ਜੋ ਸਾਹਮਣੇ ਦਿਖਿਆ, ਇੱਕ ਛੋਟਾ ਚਾਕੂ ਜਿਹੜਾ ਆਪਾਂ ਕਿਚਨ 'ਚ ਨਾਰਮਲੀ ਇਸਤੇਮਾਲ ਕਰਦੇ ਹਾਂ, ਉਹ ਉੱਥੇ ਲੱਭਿਆ। ਤੇ ਅਸੀਂ ਫਿੰਗਰਪ੍ਰਿੰਟ ਟੀਮ ਵੀ ਬੁਲਾਈ ਵੀ ਉੱਥੇ ਦੇ ਕੋਈ ਜੇ ਫਿੰਗਰਪ੍ਰਿੰਟਸ ਲਿਫਟ ਕਰਨੇ ਨੇ ਤੇ ਉਹ ਲਿਫਟ ਕੀਤੇ ਜਾਣ। ਇਸ ਤੋਂ ਇਲਾਵਾ ਅਸੀਂ ਫੋਰੈਂਸਿਕ ਟੀਮ 'ਚ ਅ, ਜਿਹੜੇ ਬੰਦੇ ਨੇ ਉਹਨਾਂ ਨੂੰ ਬੁਲਾਇਆ ਕਿ ਜਿਹੜਾ ਖੂਨ ਦਾ ਸੈਂਪਲ ਵਗੈਰਾ ਹੈ ਉਹ ਲੈਣਾ ਹੈਗਾ ਤੇ ਉਹ ਰਾਤ ਅ, ਜਿਹੜੀ ਕਾਰਵਾਈ ਪਾਏਗੀ ਤੇ ਉਹ ਸੈਂਪਲ ਵੀ ਲਿੱਤਾ ਗਿਆ। ਨਾਓ ਇਹਦੀ ਆ ਕੇ ਜਦੋਂ ਆਪਾਂ ਅਰੈਸਟ ਪਾ ਦਿੱਤੀ ਬੰਦੇ ਦੀ, ਅਰੈਸਟ ਪਾ ਕੇ ਬਾਕੀ ਜਿਹੜੀ ਪੁਲਿਸ ਕਾਰਵਾਈ ਅਮਲ ਵਿੱਚ ਲਿਆਂਦੀ ਰਾਤ ਨੂੰ, ਅਗਲੇ ਦਿਨ ਇਸ ਤੋਂ ਅ, ਇਹਨੂੰ ਜੁਡੀਸ਼ੀਅਲ ਉੱਥੇ ਡੇਰਾਬੱਸੀ ਕੋਰਟ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿੱਤਾ। ਤੇ ਦੌਰਾਨੇ ਰਿਮਾਂਡ ਜਦੋਂ ਪੁੱਛਗਿੱਛ ਇੰਟਰੋਗੇਸ਼ਨ ਕੀਤੀ ਗਈ ਤੇ ਇਹਨਾਂ ਨੇ ਕਬੂਲਿਆ ਕਿ ਹਾਂਜੀ, ਜਿਹੜਾ ਅਸਲ ਹਥਿਆਰ ਇਹਨਾਂ ਨੇ ਵਾਰਦਾਤ ਲਈ ਵਰਤਿਆ ਸੀ ਉਹ ਇਹਨਾਂ ਨੇ ਆਪਣੇ ਘਰ ਵਿੱਚ ਛੁਪਾਇਆ ਹੋਇਆ ਤੇ ਜਿਹੜੇ ਕੱਪੜੇ ਇਹਨਾਂ ਨੇ ਪਾਏ ਹੋਏ ਸੀ ਦੌਰਾਨੇ ਵਾਰਦਾਤ ਉਹ ਵੀ ਇਹਨਾਂ ਨੇ ਕਿਤੇ ਇੱਕ ਜਗ੍ਹਾ ਲੁਕਾਏ ਨੇ। ਸੋ ਇਹਨਾਂ ਨੂੰ ਫਿਰ ਅ, ਆਪਣਾ ਜਿਹੜੇ ਮੁਲਜ਼ਮ ਹੈਗੇ ਇਹਨਾਂ ਨੂੰ ਨਾਲ ਲਿਜਾ ਕੇ ਫਲੈਟ ਦੇ ਵਿੱਚ ਤੇ ਜਿਹੜੀ ਹਥਿਆਰ ਹੈਗਾ ਇੱਕ ਨੰਬਰ ਤੇ ਦੋ ਨੰਬਰ ਕੱਪੜੇ ਜਿਹੜੇ ਵਾਰਦਾਤ ਦੇ ਦੌਰਾਨ ਪਾਏ ਹੋਏ ਸੀ ਉਹ ਬਰਾਮਦ ਕੀਤੇ ਗਏ ਤੇ ਉਹਨਾਂ ਨੂੰ ਵੀ ਆਪਣੇ ਕਬਜ਼ੇ ਵਿੱਚ ਲਿੱਤਾ ਗਿਆ।
ਸਰ, ਕਤਲ ਦੀ ਮਨਸ਼ਾ ਕੀ ਸੀ?
ਕਤਲ ਦੀ ਮਨਸ਼ਾ ਦੇਖੋ ਜੀ, ਜੋ ਇਹਨਾਂ ਦੇ ਬੱਚਿਆਂ ਤੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਇਹ ਸ਼ੁਰੂਆਤ ਤੋਂ ਹੀ, ਛੋਟੇ ਹੁੰਦਿਆਂ ਤੋਂ ਹੀ ਜਾਂ ਪਹਿਲੇ ਤੋਂ ਹੀ ਲੜਾਈ ਝਗੜਾ ਘਰ 'ਚ ਕਰਦੇ ਰਹਿੰਦੇ ਸੀ। ਜਿਹੜਾ ਘਰੇਲੂ ਕਲੇਸ਼ ਹੈ ਹੁੰਦਾ ਰਹਿੰਦਾ ਸੀ। ਇਹਨਾਂ ਨੇ ਆਪਣੇ ਮਦਰ ਦੇ ਸਿਰ 'ਚ ਇੱਕ ਵਾਰੀ ਕੁੱਕਰ ਵੀ ਮਾਰਤਾ ਸੀਗਾ, ਜਿਸ ਨਾਲ ਸਿਰ ਫਟ ਗਿਆ ਸੀ। ਹੁਣ ਪ੍ਰੈਜ਼ੈਂਟਲੀ ਇਹ ਕੋਈ ਕੰਮ ਨਹੀਂ ਕਰਦੇ ਸੀਗੇ, ਅ, ਸੋ ਵਿਹਲੇ ਸੀਗੇ ਤੇ ਇਹ ਡਰੰਕ ਡਰਿੰਕਿੰਗ ਦੇ ਐਡਿਕਟ ਵੀ ਸੀਗੇ। ਸੋ ਇਹ ਮੰਨਿਆ ਜਾ ਸਕਦਾ ਹੈ ਕਿ ਇਹ ਨਸ਼ੇ ਦੀ ਹਾਲਤ ਵਿੱਚ ਅ, ਕੋਈ ਕਹਾ ਸੁਣੀ ਹੋਈ ਦੋਨਾਂ ਦੇ ਵਿੱਚ ਤੇ ਜਿਸ ਦੇ ਵਿੱਚ ਇਹਨਾਂ ਨੇ ਸਟੈਪ ਲੈ ਲਿਆ।